ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਨੀਤਾ ਧੀਰ। ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਹੜਾ ਕਿ ਧਰੁਵ ਪਾਂਡਵ ਕ੍ਰਿਕਟਰ ਦੀ ਯਾਦ ਦੇ ਵਿੱਚ ਉਹਨਾਂ ਦੀ ਡੈਥ ਐਨੀਵਰਸਰੀ ਦੇ ਮੌਕੇ ਤੇ ਕੀਤਾ ਜਾ ਰਿਹਾ ਹੈ। ਇਹ ਤੀਹ ਜਨਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੋਏਗਾ। ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਿਹਾ ਮੇਰਾ ਛੋਟਾ ਭਰਾ ਲਾਲੀ ਐਮਸੀ ਸ਼ੇਰਾਂ ਵਾਲੇ ਗੇਟ ਤੋਂ, ਤੇ ਉਹਨਾਂ ਦੀ ਟੀਮ ਬਹੁਤ ਦਿਨਾਂ ਤੋਂ ਇਸ ਕੈਂਪ ਲਈ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਤੀਹ ਜਨਵਰੀ ਨੂੰ ਇਸ ਕੈਂਪ ਦੇ ਵਿੱਚ ਪਹੁੰਚੋ ਔਰ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਕਿ ਆਪਾਂ ਹਿਊਮਨ ਲਾਈਫਸ ਨੂੰ ਬਚਾ ਸਕੀਏ। ਇਹ ਬਹੁਤ ਵੱਡਾ ਨੋਬਲ ਕਾਜ਼ ਹੈ, ਜਿਹੜਾ ਕਿ ਅਸੀਂ ਪਟਿਆਲੇ ਦੇ ਪੁੱਤਰ ਧਰੁਵ ਪਾਂਡਵ ਦੇ ਨਾਮ ਤੇ ਅਹ, ਉਹਨਾਂ ਦੀ ਡੈਥ ਐਨੀਵਰਸਰੀ ਦੇ ਮੌਕੇ ਤੇ ਇਹ ਆਰਗੇਨਾਈਜ਼ ਕੀਤਾ ਹੈ, ਉਹਨਾਂ ਦੀ ਯਾਦ ਵਿੱਚ ਆਰਗੇਨਾਈਜ਼ ਕੀਤਾ ਹੈ, ਤਾਂ ਕਿ ਉਹ ਹਮੇਸ਼ਾ ਉਹਨਾਂ ਜ਼ਿੰਦਗੀਆਂ ਦੇ ਵਿੱਚ ਰਹਿਣ ਜਿਹੜੀਆਂ ਅਸੀਂ ਇਸ ਖੂਨਦਾਨ ਕੈਂਪ ਤੋਂ ਬਚਾਉਣੀਆਂ ਨੇ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ, ਔਰ ਮੈਂ ਵੀ ਉੱਥੇ ਪਹੁੰਚਾਂਗੀ, ਤੇ ਤੁਸੀਂ ਜ਼ਰੂਰ ਜ਼ਰੂਰ ਇਸ ਖੂਨਦਾਨ ਕੈਂਪ ਦੇ ਵਿੱਚ ਆਪਣਾ ਹਿੱਸਾ ਪਾਓ। Thank you.